ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਾਲ ਨਮਸਕਾਰ ਜੀ। Bodh raj ladies tailor channel ਤੇ ਤੁਹਾਡਾ ਸਾਰਾ ਸਵਾਗਤ ਕਰਦੇ ਹਾਂ। ਅੱਜ ਤੁਹਾਨੂੰ ਆਪਾਂ ਦੱਸਾਂਗੇ ਜਿਹੜੀ ਕੁੜਤੇ ਦੇ ਮੋਢੇ ਦੀ ਕਟਿੰਗ ਕਰੀਦੀ ਹੈ, ਕਿੱਦਾਂ ਕਰੀਦੀ ਹੈ। ਤੇ ਇਹਨੂੰ ਪਹਿਲਾਂ ਆਪਾਂ ਤੀਰੇ ਨਾਲ ਨਿਸ਼ਾਨ ਲਗਾ ਲਾਂਗੇ। ਤੇਰਾਂ ਇੰਚ ਤੀਰਾ ਵਾ ਤੇ ਅੱਧਾ ਆਊਗਾ ਸਾਢੇ ਛੇ, ਤੇ ਸਾਢੇ ਛੇ ਤੁਸੀਂ ਥੱਲੇ ਰੱਖ ਲੈਣਾ ਵਾ। ਇਹਦੀ ਕਟਿੰਗ ਹੁੰਦੀ ਜਿਹੜੀ ਮੋਢੇ ਦੀ ਇੱਕ ਤੇ ਛਾਤੀ ਦੇ ਹਿਸਾਬ ਨਾਲ ਹੁੰਦੀ ਹੈ, ਤੇ ਜਿਹੜੀ ਤੀਰੇ ਦੀ ਹੁੰਦੀ ਆ ਉਹ ਛਾਤੀ ਵੀ ਵੇਖਣੀ ਪੈਂਦੀ ਹੈ ਕਿੰਨੀ ਹੁੰਦੀ ਹੈ, ਤੇ ਬੈਕ ਦਾ ਜਿਹੜਾ ਨੈਕ ਹੁੰਦਾ ਕਿੰਨਾ ਕੁ ਡੀਪ ਹੁੰਦਾ, ਉਹਦੇ ਹਿਸਾਬ ਨਾਲ ਤੀਰਾ ਰੱਖੀਦਾ ਵਾ। ਇਹ ਆਪਾਂ ਸਿੱਧਾ ਨਿਸ਼ਾਨ ਲਗਾ ਲਿਆ ਵਾ। ਉਹ ਤੋਂ ਬਾਅਦ 'ਚ ਆਪਾਂ ਇਹਦਾ ਜਿਹੜਾ ਮੋਢਾ ਵਾ ਉਹ ਰੱਖਾਂਗੇ ਆਪਾਂ ਸਵਾ ਕੁ ਸੱਤ, ਸੱਤ ਤੋਂ ਦੋ ਕੁ ਸੂਤਰ 'ਤੇ ਰੱਖ ਲਾਂਗੇ। ਇਹ ਆਪਾਂ ਹੁਣ ਛਾਤੀ ਦੇ ਹਿਸਾਬ ਨਾਲ ਰੱਖਿਆ ਵਾ। ਜੇ ਛਾਤੀ ਹੋਵੇ ਵੀਹ ਇੰਚ, ਮਤਲਬ ਕਿ ਲੂਜ਼ ਪਾ ਕੇ ਦੋ ਇੰਚ, ਤੇ ਉਹਦਾ ਮੋਢਾ ਤੁਸੀਂ ਰੱਖ ਲੈਣਾ ਵਾ ਸੱਤ ਇੰਚ। ਤੇ ਉਹ ਤੋਂ ਬਾਅਦ 'ਚ ਆਪਾਂ ਇਹਦੀ ਛਾਤੀ ਦਾ ਨਿਸ਼ਾਨ ਲਗਾਵਾਂਗੇ। ਆਹ ਦੇਖੋ, ਇੱਦਾਂ ਕਰਕੇ ਆਪਾਂ ਛਾਤੀ ਦਾ ਨਿਸ਼ਾਨ ਲਗਾ ਲਿਆ। ਆਲ ਰਾਊਂਡ ਛਾਤੀ 'ਚ ਆਪਾਂ ਦੋ ਇੰਚ ਲੂਜ਼ ਪਾਇਆ ਦਾ ਵਾ। ਇਹ ਆ ਜਾਊਗਾ ਚੁਤਾਲੀ ਇੰਚ, ਤੇ ਇਹਦਾ ਚੌਥਾ ਹਿੱਸਾ ਇੰਨਾ ਗਿਆਰਾਂ ਇੰਚ, ਗਿਆਰਾਂ ਚੌਕ ਚੁਤਾਲੀ, ਚੌਥਾ ਹਿੱਸਾ ਗਿਆਰਾਂ ਆਉਣਾ ਵਾ। ਇਹਨੂੰ ਇੱਦਾਂ ਕਰਕੇ ਗਲਾਈ ਦੀ ਸ਼ੇਪ ਦੇ ਦੇਣੀ ਆ। ਤੇ ਜਿਹੜੀ ਹੈਲਥੀ ਜਨਾਨੀ ਹੋਵੇ ਤੇ ਉਹਨੂੰ ਜਿਹੜੀ ਗਲਾਈ ਦੀ ਸ਼ੇਪ ਦੇਣੀ ਹੈ, ਜ਼ਿਆਦਾ ਨਹੀਂ ਦੇਣੀ। ਜ਼ਿਆਦਾ ਦੇਣ ਕਰਕੇ ਪਿੱਛੇ ਜਿਹੜੀ ਹੈ ਖਿੱਚ ਲੱਗਣੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਤੁਸੀਂ ਹਿਸਾਬ ਨਾਲ ਦੇਣੀ ਹੈ। ਇੱਥੋਂ ਆਪਾਂ ਰੱਖਿਆ ਵਾ ਡੇਢ ਕੁ ਇੰਚ। ਜੇ ਤੁਸੀਂ ਪਿੱਛੋਂ ਜ਼ਿਆਦਾ ਕਟਾਈ ਦੇ ਦੋਗੇ ਤਾਂ ਉਹਦੇ ਮਗਰ ਬੈਕ ਸਾਈਡ 'ਤੇ ਖਿੱਚ ਲੱਗੇਗੀ, ਇਸ ਕਰਕੇ ਜ਼ਿਆਦਾ ਨਹੀਂ ਦੇਣੀ ਬੈਕ ਸਾਈਡ ਤੋਂ ਕਟਾਈ। ਅਤੇ ਜੇ ਗਲਾ ਪਿੱਛੋਂ ਡੀਪ ਹੋਵੇ ਤਾਂ ਉਹਦਾ ਨੈਕ, ਉਹਦਾ ਤੀਰਾ ਇੰਨਾ ਰੱਖੀਦਾ ਨੈਕ ਦੇ ਹਿਸਾਬ ਨਾਲ। ਉਹਦੀ ਤੁਹਾਨੂੰ ਅਗਲੀ ਵੀਡੀਓ ਤੁਹਾਨੂੰ ਦੱਸਾਂਗੇ, ਸਾਨੂੰ ਕਮੈਂਟ ਕਰਕੇ ਦੱਸਿਓ ਅਤੇ ਉਹਦੀ ਵੀਡੀਓ ਤੁਹਾਨੂੰ ਆ ਜਾਏਗੀ। ਇਹ ਤੁਹਾਨੂੰ ਆਪਾਂ ਦੱਸਣ ਦੇ ਮੋਢਾ, ਮੋਢੇ ਦੀ ਕਟਿੰਗ ਕਿੰਨਾ ਰੱਖੀਦਾ ਵਾ, ਅਤੇ ਇਹਨੂੰ ਆਪਾਂ ਕਟਿੰਗ ਕਰ ਲਾਂਗੇ। ਜੇ ਤੁਹਾਨੂੰ ਕੁਛ ਨਾ ਸਮਝ ਲੱਗੇ ਤਾਂ ਕਮੈਂਟ ਕਰਕੇ ਸਾਨੂੰ ਪੁੱਛ ਸਕਦੇ ਹੋ। ਦੇਖੋ, ਆਪਾਂ ਕਟਿੰਗ ਕਰ ਲਿਆ ਵਾ। ਇਹਦੀ ਹੁਣ ਛਾਤੀ ਚੁਤਾਲੀ ਇੰਚ, ਇਹੀ ਚੈਸਟ ਭਾਰੀ, ਅਤੇ ਇਸ ਕਰਕੇ ਆਪਾਂ ਉਹਦੇ ਹਿਸਾਬ ਨਾਲ ਮੋਢਾ ਦਾ ਨਿਸ਼ਾਨ ਲਾਇਆ ਸਵਾ ਸੱਤ। ਇੱਥੋਂ ਮਾੜੀ ਕੱਟ ਪਾ ਲਾਂਗੇ, ਡਾਊਨ ਕਰ ਲਾਂਗੇ ਮੋਢਾ।
ਉਹ ਤੋਂ ਬਾਅਦ ਉਹਨੂੰ ਆਪਾਂ ਜੈਂਪਰ ਨੂੰ ਸਿੱਧਾ ਕਰ ਲਿਆ ਸੀ, ਉਹ ਪੁੱਠੇ ਸਾਈਡ ਇਹਨੂੰ ਸਿੱਧਾ ਕਰ ਲਿਆ ਪਰਾ ਸਿੱਧੀ ਸਾਈਡ। ਤੇ ਸਿੱਧੀ ਸਾਈਡ ਵਾਲੇ ਪੰਨੇ ਪਹਿਲਾਂ ਆਪਾਂ ਨਿਸ਼ਾਨ ਲਗਾਵਾਂਗੇ ਚੈਸਟ ਕਮਰ ਦਾ। ਇਹ ਪਹਿਲਾਂ ਆਪਾਂ ਛਾਤੀ ਦਾ ਨਿਸ਼ਾਨ ਲਗਾ ਲਾਂਗੇ ਗਿਆਰਾਂ ਇੰਚ ਦੇ, ਉਹੀ ਚੌਥਾ ਹਿੱਸਾ ਜਾਂ ਤੁਹਾਨੂੰ ਦੱਸਿਆ ਸੀ ਫਰੰਟ ਸਾਈਡ ਦਾ ਆਪਾਂ ਆਉਂਦੇ ਹਾਂ। ਤੇ ਉਹ ਤੋਂ ਬਾਅਦ 'ਚ ਜਿੰਨਾ ਉੱਤੇ ਆਪਾਂ ਰੱਖਿਆ ਸੀ ਤੇਰਾਂ ਇੰਚ ਤੇ ਤੇਰਾਂ ਇੰਚ ਸਾਢੇ ਛੇ ਦਾ ਇੱਥੇ ਨਿਸ਼ਾਨ ਲਗਾ ਲਾਂਗੇ, ਜਿਹੜੀ ਸਾਹਮਣੇ ਕਾਟ ਪਾਈ ਦੀ ਆ ਸਾਢੇ ਛੇ 'ਤੇ ਆਪਾਂ ਨਿਸ਼ਾਨ ਲਗਾ ਲਿਆ ਵਾ। ਤੇ ਇੱਥੇ ਆਪਾਂ ਲਾ ਲਾਂਗੇ ਕਮਰ ਦਾ ਨਿਸ਼ਾਨ, ਉੱਤੋਂ ਰੱਖ ਕੇ ਪੈ ਪੈਰ ਦਾ ਛੱਡ ਕੇ ਸਿਲਾਈ ਦਾ ਤੇ ਪੰਦਰਾਂ ਇੰਚ ਨਿਸ਼ਾਨ ਥੱਲੇ ਲਗਾ ਲਿਆ ਵਾ। ਤੇ ਇੱਥੋਂ ਮੋਢੇ ਦੀ ਸਿਲਾਈ ਤੋਂ ਛੱਡ ਕੇ ਤੇ ਇੱਥੇ ਪੰਦਰਾਂ ਇੰਚ ਦਾ ਨਿਸ਼ਾਨ ਲਗਾ ਲਿਆ ਵਾ। ਇੱਕ ਗੱਲ ਦਾ ਵੀ ਧਿਆਨ ਰੱਖਿਓ, ਜਿਹੜੀ ਸਾਹਮਣੇ ਕਾਟ ਪਾਈ ਦੀ ਹੈ ਇਹ ਵੀ ਜਿਹੜੀ ਹੈ ਭਾਰੀ ਜਨਾਨੀ ਹੁੰਦੀ ਹੈ ਤੇ ਉਹਦੀ ਵੀ ਕਾਟ ਜ਼ਿਆਦਾ ਨਹੀਂ ਸਾਹਮਣੇ ਪਾਣੀ, ਇਹ ਬਿਲਕੁਲ ਹਿਸਾਬ ਨਾਲ ਵੀ ਪਾਣੀ ਪੈਂਦੀ ਹੈ। ਦੇਖੋ ਨਹੀਂ ਇੱਦਾਂ ਕੁ ਗਲਾਈ ਦੇ ਦੇਣੀ ਹੈ, ਕਿਉਂਕਿ ਜੇ ਸਾਹਮਣੇ ਜ਼ਿਆਦਾ ਹੀ ਪੈ ਜੇ ਤੇ ਤਾਂ ਵੀ ਉਹਨੂੰ ਸਾਹਮਣੇ ਫਰੰਟ ਤੋਂ ਖਿੱਚ ਲੱਗੇਗੀ, ਤੇ ਜੇ ਬੈਕ ਤੋਂ ਜ਼ਿਆਦਾ ਪੈ ਜਾਏ ਤਾਂ ਵੀ ਬੈਕ ਤੋਂ ਵੀ ਖਿੱਚ ਲੱਗੇਗੀ। ਇਸ ਹਿਸਾਬ ਨਾਲ ਕਟਿੰਗ ਕਰਨੀ ਪੈਂਦੀ ਹੈ। ਦੇਖੋ ਇਹਨੇ ਆਪਾਂ ਕਟਿੰਗ ਕਰ ਲਿਆ ਵਾ। ਮੰਨ ਲਓ ਜੇ ਉੱਤੇ ਸਾਢੇ ਛੇ ਰੱਖਿਆ, ਥੱਲੇ ਆਪਾਂ ਸਾਢੇ ਛੇ ਦਾ ਨਿਸ਼ਾਨ, ਸਾਢੇ ਛੇ ਨਹੀਂ ਪੌਣੇ ਸੱਤ ਦੇ ਸਾਹਮਣੇ ਰੱਖ ਦੇਣਾ ਨਿਸ਼ਾਨ, ਜਿਹੜੀ ਕਾਟ ਪਾ ਲੈਣੀ ਆ। ਦੇਖੋ ਸਾਰੇ ਨਿਸ਼ਾਨ ਲਗਾਤਾ ਵਾ। ਇਸੇ ਤਰ੍ਹਾਂ ਹੀ ਇਹ ਮੋਢੇ ਦੀ ਕਟਿੰਗ ਹੁੰਦੀ ਹੈ। ਵੀਡੀਓ ਚੰਗੀ ਲੱਗਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਇੱਦਾਂ ਦੀ ਵੀਡੀਓ ਤੁਹਾਨੂੰ ਹੋਰ ਮਿਲਦੀ ਰਹੇਗੀ। ਧੰਨਵਾਦ ਜੀ ਸਾਰਿਆਂ ਨੂੰ।